ਠੰਡੀ ਸੀ ਬਹੁਤ ਆ। ਮੰਗ ਲੱਗਣੀ ਸੀ।
ਆ ਦਿੱਤੀ ਵੀ
ਕੱਟੀ ਵੀ।
ਦੇਖ ਲ ਮੋਨਿਆ, ਉਹ ਮੋਨਿਆ।
ਮੈਂ ਮਜੋਨੀ ਮੰਨਦਾ ਹੁੰਦਾ ਮੇਰੇ ਦਿਲੋਂ ਅੰਦਰੋਂ ਰੋਟੀ ਨਹੀਂ ਕੋਈ
ਜਿਵੇਂ ਤੈਨੂੰ ਕਿਹਾ ਆਪਾਂ ਤੈਨੂੰ ਗਲਤ ਨਹੀਂ ਕਿਹਾ। ਕਿੰਨੇ ਦੀ ਕਹਿੰਦਾ? ਹਾਂ ਯਾਰ,
ਬਾ ਤੈਨੂੰ ਕਹੀ ਦੀ
ਓਏ ਕਿਤੇ ਕਿੱਥੇ ਫਿਰਦਾ ਫਿਰਦਾ ਗਾਂਹ ਨੂੰ ਫੇਰ ਗਿਆ
ਆ ਪੰਜ ਤੋਂ ਘੱਟ ਆ, ਕਹਿੰਦੀ ਤੂੰ ਗਾਂ ਦੇ ਹੱਥ ਤੂੰ ਸਤਾਈ ਤੋਂ ਪੰਜ ਤੋਂ ਉੱਤੇ ਆਖੀ।
ਯਾਰ। ਨਾ ਦੇ ਆਪਾਂ ਨੇ ਛੱਬੀ ਪਾਸ ਹੋ ਗਏ ਮੁੜ ਸਹੀ ਆਪਾਂ ਚਿਰ ਮੈਂ ਕਿ ਕੋਈ ਲੋਕਲ ਮੀਡੀਆ ਗਿਆ ਕਿਉਂ ਵੀ ਗਲਤ ਨਹੀਂ ਕਿਹਾ।
ਨਹੀਂ ਉਹਨੇ ਫਿਰ ਕੋਈ ਚੱਲ ਤੇਰੇ ਮਰਜ਼ੀ ਲੈ ਕੇ ਲੈ ਜਾ। ਨਹੀਂ ਫਿਰ ਕੌਣ ਦੇ ਦੂ ਤੈਨੂੰ ਕਹੇ ਤਾਂ ਆਪਾਂ ਲੈ ਕੇ ਨਹੀਂ ਲੈ ਜਾ ਆ ਖੰਮ ਤੋਂ ਘੱਟ।
ਕਿੰਨੇ ਦੀ ਕਿੰਨੇ ਦੀ ਫਰਕ ਲੈ ਉਹ ਕਿੰਨੇ ਦੀ ਆਦਾ ਸਾਵਾ ਬੰਦਾ ਬਸ ਜਾਇ ਕਿੰਨੀ ਫਰਕ ਓਏ ਕਿੰਨੇ ਦੀ
ਹਾਂ ਬਸ ਤੇਰੇ ਓਏ ਤੂੰ ਖਾਂ ਵੀ ਤੂੰ ਲਾ ਉੱਤੇ ਲੈ ਗਿਆ ਛਿੰਦਾ ਪੰਮਦੇ ਉਹ ਵੇਚ ਕੇ ਉਹਨੂੰ ਪੁੱਛ ਲਾ, ਉਹਨੂੰ ਪੁੱਛ ਲਾ ਵੇਚ ਕੇ ਵੀ ਉਹ ਵੀ ਆਪ ਕਹਿੰਦਾ
ਦੇਖ ਸੰਧਿਆ ਵੇ ਦੇਖ ਖਾਣ ਉਹ ਸਾਡੀ ਸਾਡੀ ਨਿਗਾਹ ਚੋ ਚੰਗੀ ਸੀ, ਤੇਰੀ ਨਿਗਾਹ ਕੋਈ ਚੰਗੀ ਕਿਉਂ ਵੀ?
ਤੇ ਆਪਾਂ ਲੈ ਕੇ ਨਹੀਂ ਲੈ ਜੋ ਨਹੀਂ ਬਾਹਰ ਨਾ ਬਾ ਨਹੀਂ ਹੁਣ ਬਾਹਰ ਨਹੀਂ ਉਹ ਤੋਰ ਦੇ ਬੱਚੀ ਬਾ ਖੰਮ ਤੋਂ ਘੱਟ ਜਾਂ ਤਾਂ ਫੜਕ ਲੈ ਜਾਂ ਚੁੱਪ ਕਰਕੇ ਬਾਤ ਤੈਨੂੰ
ਹਾਂ ਕਿੰਨੇ ਦੀ ਬੋਲੀ ਕਰਾਂ ਓ ਕਿੰਨੇ ਦੀ ਯਾਰ? ਮੈਨੂੰ ਤੇਰੀ ਸੂਹ ਨਹੀਂ ਆਉਂਦੀ ਯਾਰ, ਬੰਦਾ ਕਿ ਓਏ ਵਾਹ
ਉਹ ਲੋਲੀ ਪੋਲੀ ਘੋਲਣੀ ਸੀ।
ਆ ਰੌਲਾ ਹੀ ਹੈ ਜਮਾ ਕੋਈ ਲੱਤਾਂ ਮਾਰੇ ਕੁਛ ਮਾਰੇ ਡਾਕਟਰ ਨੇ ਅਗਲੀ ਪਿੱਛੇ ਹਟ ਜਾ।
ਲੱਤਾਂ ਮਾਰਨ ਵਾਲਾ ਕਿੰਨੇ ਦੀ
ਹੋਰ ਲੈ ਲਈ ਮੈਥੋਂ ਖੰਮਸ ਹੋਰ ਲੈ।
ਤੂੰ ਉਹ ਨਹੀਂ ਜੋ ਨਹੀਂ ਲੈਣ ਵਾਲਾ ਜੀ ਉਹਨੇ ਤਾਂ ਜੋਨੀ ਪੂਰਾ ਉਨੱਤੀ ਬੱਤੀ ਹਜ਼ਾਰ ਰੁਪਇਆ ਲਊ, ਸੌ ਦਾ ਨੋਟ ਨਹੀਂ ਘੱਟ ਦਿੰਦਾ।
ਕੀ ਖੜ ਜੀ ਮੜਾ ਖੜੀ ਮਾੜਾ, ਕੀ ਗੱਲ ਕੀ ਹੈ?
ਸਾਢੇ ਉਨੱਤੀ ਦੀ ਆਖਾਂ, ਸਾਢੇ ਸਤਾਈ ਪਹਿਲਾਂ ਲਊ, ਸਾਢੇ ਸਤਾਈ ਆਉਣਾ ਪਹਿਲਾਂ।
ਓਏ ਸਤਾਈ ਯਾਰ, ਮੈਂ ਝੂਠ ਕਿਉਂ ਮਾਰੂ ਯਾਰ ਬਾਈ ਤੈਨੂੰ ਪੁੱਗਿਆ
ਕੀ ਅੜੀ ਆ ਸੋਨੀ ਤੇਰੀ ਹੁਣ?
ਨਹੀਂ ਉਨੱਤੀ ਦੀ
ਮੱਝੀ ਵੀ ਆ ਉਹ ਥੋੜੀਆਂ
ਹਜੇ ਜੇ ਤੇਰਾ ਮਨ ਨਹੀਂ ਫੜਦਾ, ਜਿਵੇਂ ਵੀ ਸ਼ਿੰਦੇ ਨੇ ਕਹਿਦਾ ਵਾ ਉਹਦਾ ਬਾਈ ਤੱਕ ਤੱਕ।
ਸਾਡੇ ਪਹਿਲਾਂ ਛੱਡ ਉਹ ਛੱਡ ਦੇ ਫਿਰ, ਛੱਡ ਦੇ। ਉਹ ਤਾਂ ਮੈਨੂੰ ਪਹਿਲਾਂ ਵੀ ਕਹਿ ਗਿਆ ਸੀ ਤੂੰ ਕਹਿ ਗਿਆ।
ਹਾਂ ਐ ਵੀ ਪਹਿਲਾਂ ਮੈਂ ਕਿਹੜੇ ਵੇਲੇ ਕਹਿੰਦਾ, ਮੈਂ ਕੋਈ ਸੁਪਨੇ ਚ ਗਏ ਆ।
ਜਿਵੇਂ ਸਿੰਦੇ ਨੇ ਕਿਹਾ ਛੱਡ ਪਰਾਂ ਯਾਰ।
ਹਾਂ ਆ ਵੀ ਠੀਕ ਹੈ, ਆ ਜਾ ਆ ਦੋ ਘੱਟ ਆ ਜਾ। ਠੰਡੀ ਹੈ ਉਹ ਨਾ ਕਿਤੇ ਸਪੀਕਰ ਜੇ ਹੋ ਜਾਣ। ਸਹੀ ਗੱਲ ਹੈ, ਹੋਰ ਕਿਤੇ
ਪੈਰ ਤਾਂ ਲਾਉਂਦੇ।
ਬਸ ਲੋੜ ਹੀ ਨਹੀਂ। ਛੱਡ ਓਕੇ ਵੇਟ ਕਰ ਬਾਈ ਬਣ ਗਈ
ਮੈਂ ਕਹਿੰਦਾ ਸੱਠ ਦੀ ਲੈ ਜਾ। ਤੇਰੇ ਵਰ ਕਰਕੇ, ਤੇਰੀ ਸ਼ਰਮ ਕਰਕੇ ਮੈਂ ਮੋਦੀ ਉਵੇਂ ਦਾ ਕੀਤਾ।
ਦੂਰ ਆ ਯਾਰ ਕੰਮ ਯਾਰ, ਜਾਇਜ਼ ਗੱਲ ਕਰਿਆ ਕਰੋ ਵੱਡੇ ਵੀਰ ਯਾਰ।
ਜਾਇ ਤੂੰ ਮੰਗ ਕਿੰਨੇ ਦੀ, ਪੱਕੀ ਜੀ ਮੰਗ, ਮੈਨੂੰ ਵੀ ਪਤਾ ਲੱਗੇ।
ਮੈਂ ਤਾਂ ਐਂ ਲੈ ਜਾਂਦੇ ਆ, ਐਂ ਲੈ ਜਾਂਦੇ ਆ,
ਕਿਵੇਂ? ਓ ਜਾ, ਓ ਨਹੀਂ, ਕਿੱਥੇ ਫਿਰਦਾ ਹੈ? ਕਿਵੇਂ? ਆਏ ਓਏ ਨਾ।
ਕੱਚੀ ਨਹੀਂ ਮੰਗਦੇ ਆਪਾਂ। ਚੱਲ ਤੈਨੂੰ ਦਿਸੀ ਜਾਵੇ, ਕੋਈ ਚੱਕਰ ਨਹੀਂ, ਤੈਨੂੰ ਤਾਂ ਦਿਸੀ ਜਾਣਾ।
ਨਹੀਂ ਹੁੰਦੀ, ਨਹੀਂ ਹੁੰਦੀ।
ਬੋਲੀ
ਮੇਰੀ ਗੱਲ ਸੁਣ ਲੈ, ਹੁਣ ਤੇਰੇ ਅੱਗੇ ਕੋਈ ਲੋਕ ਨਹੀਂ, ਐ ਤੇ ਐ ਲਾਉਂਦਾ, ਤੇਰੇ ਅੱਗੇ ਕੋਈ ਲਕੀਰ।
ਠੀਕ ਹੈ ਤੇ ਜਿਵੇਂ ਤੈਨੂੰ ਮੈਂ ਕਿਹਾ ਫੜ ਕੇ ਲੈ।
बोलो तो चाचा एक बार बोलना तो पड़ेगा।
हाँ तो है, लास्ट एंड फाइनल सीधी मांग लेना है बिक्री करने के लिए, गलत नहीं मंगना, बिक्री करने के लिए असर खर्चा है, फिर तो क्या करेंगे।
सही है सही सही बात ला दे होना।
ਠੀਕ ਹੈ ਕਰ ਮੈਂ ਤਾਂ ਤੈਨੂੰ ਹਜ਼ਾਰ ਦੋ ਮੈਂ ਤਾਂ ਭਰਾਵਾਂ ਵਾਲੀ ਗੱਲ ਕਰੀ ਜਾਂ ਤੂੰ ਨਹੀਂ ਕਰੀ ਬਲਕਾਰ ਨੇ ਸਹੀ ਗੱਲ ਪੁੱਛੇ
हाँ और कर हाँ और कर ਫਿਰ ਮੈਨੂੰ ਐਂ ਕਹਿ ਦੇ ਵੀ ਹਾਂ ਮੈਂ ਕਹਿ ਕਹਿ ਫਿਰ ਕਹਿ ਕਰੀ ਕਹਿ ਫਿਰ ਕਹਿ ਕਰੀ
ਤਾਂ ਹੁਣ ਸੌ ਵੀ ਨਹੀਂ ਹੋਣਾ ਜੇ ਚਿੱਤ ਮੰਨਿਆ ਖਾਣ ਖਿੱਚ ਲੈਣੀ ਚੁੱਪ ਕਰਤੀ ਗੱਲਾਂ ਦੋ ਆ ਬਸ।
ਲੈ ਜੇ ਤਾਂ ਦੇ ਜੇ ਤਾਂ ਦੇਣੀ ਆ ਤਾਂ ਦੇ ਦੀ, ਜੇ ਆ ਸਮਝ ਗਿਆ ਨਾ, ਜੇ ਤਾਂ ਦੇਣੀ ਆ ਤਾਂ ਤੇਰਾ ਮਰਜ਼ੀ ਆ।
ਮੈਂ ਕਹਿੰਦਾ ਹਾਂ ਤੇ ਨਾ ਵਾਲੀ ਆ, ਪਰ ਲੈਣੀ ਨਾ ਲੈਣੀ ਤੇਰੀ ਮਰਜ਼ੀ ਰਹਿ ਗਈ।
ਆ ਆ ਐ ਜਦੋਂ ਚਿੱਤ ਕਹਿੰਦਾ ਤਾਂ ਚਿੱਤ ਦੇ ਦੇ ਹੈਂ
ਕਰਦਾ ਰਾਏ ਮੈਂ ਉਸ ਤੋਂ ਪਾਪੇ ਨੂੰ ਜੋ ਹਲੇ ਬਣਿਆ ਹਲੇ ਸਰੀਰ ਦਾ ਦਸ ਵਜੇ ਵੱਜ ਕੇ ਦਸ ਦਾ ਗੱਲ ਕਰਨਾ ਮੈਂ ਨਾ ਗਿਆਰਾਂ ਵੱਜ ਗਏ ਕਿੱਥੇ ਸਰਕਾਰ ਸਾਹਿਬ ਬੱਚੀ ਦਾ ਦੇਖ ਲਾ ਭੈਣ ਦਾ
ਠੀਕ ਆ ਹੈਂ ਦੂਰ ਤਾਂ ਕੀ ਆ ਉਹ ਤੋਰ ਉਧਰੋਂ ਤੋਰ ਉਧਰ
ਅਰੇ
ਹਾਂ ਹੋਰ
ਮੈਂ ਕਹਿੰਦਾ ਸੌ ਘੱਟ ਵੀ ਨਹੀਂ ਹੋਣੀ, ਹੋਰ ਦੱਸ ਇਹ ਤਾਂ ਅੜੀ ਆ, ਪਤਾ ਨਾ ਦੇਣੇ ਖਾਤਰ ਟੈਟ ਆ ਕੰਮ, ਪਤਾ ਨਹੀਂ ਲੈਣੇ ਖਾਤਰ, ਇਹ ਪਤਾ ਨਹੀਂ ਕਿਸਮਤ ਆ।
ਜੇ ਤਾਂ ਸਹੁੰ ਪਏ ਤਾਂ ਆਪਾਂ ਤੇਰੀ ਤੜਾਉਂਦੇ ਨਹੀਂ ਯਾਰ।
ਸੌ ਆ ਕਹਿਣ ਦਾ ਫਾਇਦਾ ਨਹੀਂ, ਤੂੰ ਬੈਠ ਦੀ ਕਦਰ ਨਾ ਕਰਦਾ ਬਾਈ, ਲੋਕ ਇੱਕ ਵੀਹ ਵੀ ਮੰਗਦੇ ਇਹੋ ਜਿਹੀਆਂ ਦਾ।
ਉਹ ਯਾਰ ਵੈੜ
ਤੇਰੇ ਨਾਲ ਮੁੱਲ ਨਹੀਂ ਕਰਿਆ, ਭਰਾਵੀਂ ਗੱਲ ਕਰੀ ਤੂੰ ਦੂਜੇ ਪਾਸੇ ਹੋ ਗਿਆ।
ਮੈਂ ਤੈਨੂੰ ਲਿਆ ਜਾਲ ਕਰਕੇ ਕਹੀ
ਉਹ ਤੇ ਫਿਰ ਆਪਾਂ ਨੂੰ ਮੁੱਲ ਕਾਹਦਾ ਤਾਂ ਨਹੀਂ ਲਾਇਆ।
ਨਹੀਂ ਮੁੱਲ ਤਾਂ ਸਹੀ ਲਾਇਆ।
ਨਹੀਂ
ਹਾਂ
ਹਾਂ ਹਾਂ ਹਾਂ ਹਾਂ ਉੱਥੇ ਤੇਰਾ ਪੈਂਦੇ ਹੈਂ ਫਿਰ
ਉਹ ਦੂਰ ਫਿਰਦੇ ਜੀਵਨ ਦੋਨੇ ਮੰਨਦਾ ਹੀ ਘੰਟਾ ਲੜ ਕੇ ਗਿਆ, ਜੋੜਾ ਲੈਂਦਾ ਸੀ ਡੱਬੀ ਦਾ ਤੇ ਨਹੀਂ ਆਪਾਂ ਤਾਂ ਵੇਚ ਹੀ ਦੇਣੀ, ਆਪਾਂ ਕੀ ਰੱਖਣੀਆਂ ਨੇ
ਹੁਣ ਦੇ ਲਓ ਫਿਰ ਕਿੰਨਾ ਕੁ ਫਰਕ ਆ?
ਬਾਈ। ਹਾਂ ਤੇ ਨਾ ਤੇਰੇ ਨਾਲ ਬਲਕਾਰ ਯਾਰ ਭਰਾਵਾਂ ਦੀ ਗੱਲ
ਕਮਾਲ ਕਰੀਏ ਨਾ ਯਾਰ।
ਚਾਹ ਪੀਣੀ ਆ ਮੰਗਾ ਲੈ
ਚਾਹ ਤਾਂ ਬਸ ਲੱਸੀ ਪੀਣੀ ਰਾਹ ਦਾ ਪਾ ਯਾਰ ਕ੍ਰਿਸ਼ਨ ਤੇਰਾ ਮੈਂ ਧੱਕੋ ਧੱਕੀ ਵਾਲਾ ਕੰਮ ਸਵਾਦ ਨਹੀਂ ਆਉਂਦਾ।
ਨਹੀਂ ਕਿ ਹੁਣ ਕਹਿਣ ਵਾਲਾ ਕੰਮ ਹੀ ਨਹੀਂ ਰਿਹਾ ਬਲਕਾਰ, ਨਹੀਂ ਹੋਣਾ ਨਹੀਂ ਵੱਡੇ ਵੀਰ, ਨਹੀਂ ਹੋਣਾ ਹੁਣ ਨਹੀਂ ਹੋਣਾ ਕੰਮ।
ਗੱਲ ਹੈ ਕਹਿ ਵੀਰ ਬਣੇ ਕਹਿ ਤਾਂ ਦੇ ਕਰੀ
ਮੈਂ ਹਾਂ ਤੇ ਨਹੀਂ ਆ ਤੇ ਸਹੀ ਗੱਲ ਪੁੱਛ, ਭਰਾਵੀਂ ਗੱਲ ਆ, ਮੁੱਲ ਨਹੀਂ ਜੇ ਤੂੰ ਸਹੀ ਗੱਲ ਪੁੱਛੇ ਵੀ ਮੁੱਲ ਆ।
ਤੇਰੀ
ਮੈਂ ਤਾਂ ਯਾਰ ਤੈਨੂੰ
ਜਮਾ ਨਹੀਂ ਯੈਸ ਨੂੰ ਕਹਦੇ ਵੀਰ ਬਣਿਆ ਯਾਰ, ਜਮਾ ਇੱਕੋ ਵਾਰੀ ਬਸ। ਤੈਨੂੰ ਪਤਾ ਇੱਧਰ
ਲੈ ਫਿਰ ਹੁਣ ਬਿੰਦੇ ਬਿੰਦੇ ਕੀ ਕਹਿਣਾ ਯਾਰ, ਐ ਲੈ ਜਾ ਯਾਰ।
ਪੱਕੀ ਮੰਗ ਯਾਰ, ਮੈਂ ਬੈਠ ਦੇ ਦੇਣੀ, ਮੈਂ ਤਾਂ ਮੰਝਾਂ ਲੈਣਾ।
ਹਾਂ ਹਾਂ, ਆ ਆ ਉੱਤੇ ਨਹੀਂ, ਆ ਉੱਤੇ ਫਿਰ ਕਿੰਨੇ ਦੀ?
ਨਹੀਂ ਨਹੀਂ ਨਹੀਂ, ਫੇਰ ਤਾਂ ਤੂੰ ਨਾ।
ਚੱਲ ਤੂੰ ਬੋਲ ਫਿਰ, ਬੋਲ ਦੇ ਬਸ। ਯੈਸ ਨੋ ਜਮਾ, ਯੈਸ ਨੋ ਕਹਦੇ ਜਮਾ।
ਅੱਛਾ ਕੀ
ਉਹ ਤਾਂ ਥਾਣ ਛੋਟੇ।
ਆ ਤੈਨੂੰ ਮੈਂ ਵੀਡੀਓ ਦਿਖਾਉਂ। ਵਾਹ ਤੇਰੇ ਮੇਰੇ ਕੋਲ ਵੀਡੀਓ ਹੈ ਇਹ।
ਚੱਲ ਕੋਈ ਕਹਿੰਦੇ ਕਹਿੰਦੇ
ਚੱਲ ਯਾਰ ਆ ਉੱਤੇ ਲੈ ਜਾ ਯਾਰ।
ਉਹ ਯਾਰ ਨਾ ਉੱਤੇ ਬਸ ਤੂੰ ਮੈਨੂੰ ਐਂ ਕਹਿ ਵੀ ਐ ਯੈਸ ਨੋ ਆ ਬਸ, ਜ਼ਿਆਦਾ ਫੜ
ਯਾਰ ਜੈਸ ਨੋ ਆ ਯਾਰ, ਗੱਲ ਖਤਮ ਕਰ ਬਸ।
ਲੈ। ਉਰੇ ਆ ਯਾਰ, ਤੂੰ ਦੇ ਉਰੇ ਆ ਉਰੇ।
ਮੈਂ ਤੈਨੂੰ ਵੀਡੀਓ ਦਿਖਾਉਣਾ ਇਹਦੀ ਗੱਡੀ 'ਚ ਕਰਕੇ ਬਾਈ।
ਮੈਂ ਵੀਡੀਓ ਨਹੀਂ ਦੇਖਣੀ, ਤੂੰ ਦੇਣੀ ਤਾਂ ਹੈ।
ਹੁਣ ਤਾਂ ਜੈਸ ਨੋ ਕਰਤੀ ਬਸ, ਜੈਸ ਨੋ ਕਰਤੀ ਵੱਡੇ ਭਾਈ।
ਮੈਂ ਮੇਰੀ ਮੈਂ ਵੀ ਮੈਂ ਵੀ ਤੈਨੂੰ ਪੱਕ- ਮੈਂ ਵੀ ਤੈਨੂੰ ਇੱਕੇ ਵਾਰੀ ਕਹਿਣਾ, ਠੀਕ ਆ?
ਹਾਂ ਨਹੀਂ ਨਹੀਂ ਕਹੀ ਜਾਂ ਕੋਈ ਗੱਲ ਨਹੀਂ, ਹੁਣ ਮੈਂ ਜੈਸ ਨੋ ਕਰਤੀ।
ਆ ਆ ਤੇ ਐ ਤੇਰਾ ਚੱਟ ਮੈਂ ਛੇ ਸੱਠ ਦੇਖ ਲੈ ਹੈ।
ਨਾ ਬਾਈ ਨਾ, ਜੈਸ ਨੋ ਕਰਤੀ।
ਮਾੜੀ ਵੀਡੀਓ ਪੂਰੀ ਬਣਾਉਣੀ ਤਾਂ ਇਹਦੀ ਬਣਾ ਲਾ ਕਿ ਲੋੜ
ਵੀਡੀਓ ਦਿਖਾਉਣਾ ਤੈਨੂੰ ਮੈਂ।
ਬਣਾ ਲਓ, ਬਣਾ ਲਓ। ਪਾਉਣੀ ਵੀਡੀਓ ਪਾਉਣੀ ਕਿ ਨਹੀਂ ਪਾਉਣੀ ਲੋੜ?
ਪਾ ਲਾਂਗੇ। ਇੱਕ ਮਿੰਟ ਮੜਿਆ ਤੋੜ ਦੇ।
ਉਹ ਭਾਈ ਆ ਦੇ ਹੁਣ ਹੱਥ ਫੇਰੀ ਫਰੀ ਜਾਂਦੀ ਹੈ ਬਸ, ਲੱਤੀ
ਆ ਵੇਖ ਲੈ, ਹੱਥ ਉੱਤੇ ਫੇਰ ਲੈ, ਇੱਧਰ ਵੇਖ ਲੈ, ਆ ਦੇਖ ਲੈ, ਠੰਡੀ ਸੀਲ ਆ, ਹੱਥ ਉੱਤੇ ਫਰਾਈ ਜਾਂਦੀ ਵਧੀਆ।
ਠੰਡੀ ਸੀ ਲੈ ਮੈਂ ਵੀ ਡਰਦੀ
ਕਹਿ ਵੀਰ ਬਣਿਆ ਯਾਰ, ਕਹਿ ਮਾ ਕਾ ਕਹਿਣਾ ਪਊ।
ਹੋਣਾ ਨਹੀਂ ਵੱਡੇ। ਹਾਂ ਸੋ ਮੈਨੂੰ ਯਾਰ ਹੁਣ ਨਾ ਕਹਿ ਵੀਰ ਬਣ ਕੇ, ਮੈਂ ਤੈਨੂੰ ਜਮਾ ਹੂੰ ਨਹੀਂ ਯਾਰ ਭਾਈ, ਤੂੰ ਤਾਂ ਹੁਣ ਕਸਾਈਆਂ 'ਚ ਵੜ ਜਾ, ਵੜ ਜਾ ਕਸਾਈਆਂ 'ਚ, ਕੋਈ ਗੱਲ ਨਹੀਂ।
ਓ ਯਾਰ ਪੰਜ ਸੌ ਆਹ ਤਾਂ ਹੈਗੇ ਹਾਂ ਇੱਕ ਸਾਈ ਆ, ਇੱਕ ਸਾਈ ਆ
ਨਹੀਂ ਹੁਣ ਤੂੰ ਕਸਾਈਆਂ 'ਚ ਵੜ ਜਾ, ਤੇਰਾ ਮਾਣ ਆ ਯਾਰ, ਲੈ ਫੜ ਰਸੀ।
ਬਸ। ਹਾਂ ਘੱਟ ਆ, ਹੁਣ ਬੋਲੀ ਨਾ, ਮੈਂ ਬੋਲੀ ਨੀ।
ਓ ਯਾਰ ਕੀ ਲੈ ਯਾਰ, ਮਹਾਰਾਜ ਤੈਨੂੰ ਵਾਧਾ ਨਾ।
ਤੋਕਾ ਤੋਕਾ ਵਾਹ ਜੀ, ਇਹ ਕਿਹੜਾ ਉਹ ਕਰਦੀ।